ਵਾਹਿਗੁਰੂ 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 ਵਾਹਿਗੁਰੂ। ਗੁੱਡ ਮਾਰਨਿੰਗ ਫਰੈਂਡ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡਾ? ਅੱਜ ਹੈਗਾ ਸੰਡੇ ਤੇ ਸੰਡੇ ਹੈਗੀ ਛੁੱਟੀ ਆਪਾਂ ਨੂੰ ਤੇ ਆਪਾਂ ਕਰਨਾ ਨਿਆਣਿਆਂ ਨਾਲ ਇੰਜੋਏ। ਆਈ ਔਰ ਗੁੱਗਲੂ। ਤੇ ਹੁਣ ਆਪਾਂ ਨਹਾ ਧੋ ਕੇ ਅੱਜ ਜਾਣਾ ਗੁਰਦੁਆਰਾ ਸਾਹਿਬ ਸ੍ਰੀ ਦੁੱਖ ਨਿਵਾਰਨ ਸਾਹਿਬ, ਤੇ ਅੱਜ ਤੁਹਾਨੂੰ ਉੱਥੇ ਦੀ ਵੀਡੀਓ ਦਿਖੂਗੀ ਤੇ ਦਰਸ਼ਨ ਕਰਿਓ ਗੁਰਦੁਆਰਾ ਸਾਹਿਬ ਦਾ। ਤੇ ਜਿਹੜਾ ਕੱਲ੍ਹ ਬਲੌਗ ਆਇਆ ਸੀ ਉਹ ਆਪਣਾ ਸੀਗਾ ਅੱਧੇ ਘੰਟੇ ਦਾ, ਤੇ ਅੱਜ ਥੋੜ੍ਹਾ ਛੋਟਾ ਹੀ ਹੋਊਗਾ ਕਿਉਂਕਿ ਕਈ ਨਵੇਂ ਬਲੌਗ ਨਹੀਂ ਜ਼ਿਆਦਾ ਲੰਬੇ ਦੇਖਣਾ ਪਸੰਦ ਕਰਦੇ, ਇਸ ਲਈ ਥੋੜ੍ਹਾ ਛੋਟਾ ਹੀ ਬਲੌਗ ਰੱਖਾਂਗੇ। ਤਾਂ ਕਿਰਪਾ ਕਰਕੇ ਉਹਨੂੰ ਜ਼ਰੂਰ ਦੇਖਿਆ ਕਰੋ ਤੁਸੀਂ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਮਿਲਦੇ ਆਪਾਂ ਤੁਹਾਨੂੰ ਨਹਾ ਧੋ ਕੇ ਤਿਆਰ ਹੋਏ ਗੁਰਦੁਆਰੇ ਜਾਣ ਲਈ ਥੋੜ੍ਹੀ ਦੇਰ 'ਚ। ਹੋ ਗਏ ਨਹਾ ਧੋ ਕੇ ਤਿਆਰ ਤੇ ਚੱਲੇ ਆਪਾਂ ਗੁਰਦੁਆਰਾ ਸਾਹਿਬ। ਹੁਣ ਇੱਧਰ ਇਹ ਵੀ ਤਿਆਰ ਤਿਰ ਹੋ ਕੇ ਹੁਣ ਆਪਾਂ ਚੱਲੇ ਗੁਰਦੁਆਰਾ ਸਾਹਿਬ। ਜੀ ਜੀ ਤੇ ਮੰਜੇ ਸਾਡੇ ਥੱਲੇ ਕੈਟੀ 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 ਗਈ। ਤੇ ਨਵੂ ਸਾਡਾ ਵੀ ਤਿਆਰ ਏ, ਕੱਪੜੇ ਨੇ ਉਹੀ ਪਾਏ ਨੇ, ਇਹ ਨਹੀਂ ਕਰਾਂਦਾ ਚੇਂਜ, ਆਹੀ ਕੱਪੜੇ ਜਾਣਾ ਕਹਿੰਦਾ। ਲਓ ਜੀ, ਬਾਈਕ ਕਰ ਲਈ ਆਪਾਂ ਸਟਾਰਟ। ਲਓ ਜੀ, ਹੁਣ ਜਾ ਰਹੇ ਹਾਂ ਆਪਾਂ ਗੁਰਦੁਆਰਾ ਸਾਹਿਬ ਤਿਆਰ ਹੋ ਕੇ। ਰਾਸਤੇ ਦਾ ਦੇਖੋ ਵਿਊ ਤੇ ਸਫ਼ਰ ਦਾ ਕਰੋ ਇੰਜੋਏ। ਮਿਲਦੇ ਆ ਤੁਹਾਨੂੰ ਸਿੱਧਾ ਗੁਰਦੁਆਰਾ ਸਾਹਿਬ ਪਹੁੰਚ ਕੇ। ਓ ਮੰਮਾ ਜੀ ਵੀਡੀਓ ਬਣਾ ਰਹੀ ਏ, ਆਪਾਂ ਪਵਾ ਲਿਆ ਗੱਡੀ 'ਚ ਤੇਲ ਤੇ ਚੱਲੀਏ ਗੁਰਦੁਆਰਾ। ਲਓ ਜੀ, ਰਾਸਤੇ 'ਚ ਲੱਗ ਗਈ ਭੁੱਖ ਤੇ ਖਾ ਰਹੇ ਕੁਲਚੇ। ਲਓ ਜੀ, ਆਹ ਹੂੰ ਜਮੀ ਜਮੀ। ਰਾਸਤੇ 'ਚ ਆਪਾਂ ਨੂੰ ਭੁੱਖ ਲੱਗ ਗਈ ਸੀ ਜ਼ਿਆਦਾ ਹੀ ਕੁਛ ਗੁਰਦੁਆਰੇ ਆਂਦੇ ਆਂਦੇ। ਟੇਸਟੀ। ਇਸ ਟਾਈਮ ਮੈਡਮ ਥੋੜੀ ਗੁੱਸੇ 'ਚ ਆ, ਨਿਆਣਿਆਂ ਨੇ ਤੰਗ ਕੀਤਾ ਸੀ ਜ਼ਿਆਦਾ ਆਪਾਂ ਨੂੰ। ਲਓ ਜੀ, ਗੁਰਦੁਆਰਾ ਸਾਹਿਬ ਅਸੀਂ ਪਹੁੰਚ ਗਏ ਨੇ।
ਮੱਥਾ ਟੇਕਣ ਤੋਂ ਪਹਿਲਾਂ ਇਹਨੂੰ ਚਾਹੀਦਾ ਖਿਡੌਣਾ। ਆ ਦੇ ਮੋਦਾ, ਤੁਸੀਂ ਵੀ ਪਿੱਛੇ ਨੂੰ ਆਜੋ ਮਾੜਾ ਜਿਹਾ। ਟੰਬਰੂ ਨੂੰ ਇੱਧਰ ਨੂੰ ਕਰੋ ਮਾੜਾ ਜਿਹਾ। ਨਬੂ ਓਏ ਓਏ ਗੁੱਗੜੂ। ਤੇ ਹੁਣ ਜਾ ਰਹੇ ਆਪਾਂ ਅੰਦਰ ਮੱਥਾ ਟੇਕਣ ਲਈ, ਹੈ ਨਾ? ਚਲੋ, ਕਿੱਥੇ ਵਾਹਿਗੁਰੂ? ਵਾਹਿਗੁਰੂ ਜੀ ਕਰਾਨੇ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ, ਤੇ ਵੀਡੀਓ ਨੂੰ ਕਰਿਓ ਇੰਜੋਏ। ਤੇ ਨਵੂ ਨੂੰ ਹਜੇ ਹੋਰ ਗੱਡੀ ਲੈ ਕੇ ਦੇਣੀ ਹੈ ਇੱਕ। ਵਾਹਿਗੁਰੂ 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 ਵਾਹਿਗੁਰੂ।
ਮੈਂ ਵਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਪਾਰ ਜੀ। ਮੈਂ ਵਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਪਾਰ ਜੀ। ਤੇਰਾ ਨਾਮ ਵਖਰ ਵਪਾਰ ਜੀ, ਤੇਰਾ ਨਾਮ ਵਖਰ ਵਪਾਰ ਜੀ, ਤੇਰਾ ਨਾਮ ਵਖਰ ਵਪਾਰ, ਤੇਰਾ ਨਾਮ।
ਓਏ ਜੈ ਕਰੋ।
ਮੈਂ ਵਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਪਾਰ ਜੀ। ਮੈਂ ਵਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਪਾਰ ਜੀ।
ਤੁਸੀਂ ਜੈ ਕਰੋ, ਜੈ ਕਰੋ।
ਸ਼ਬਦ ਵਸੈ ਭਉ ਜਾਏ।
ਹੂੰ
ਸੁਹਾਗਣੀ ਜਿਨ ਜੋਤੀ ਜੋਤ ਸਮਾਏ, ਜਿਨ ਜੋਤੀ ਜੋਤ ਸਮਾਏ, ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ। ਮੈਂ ਬਨਜਾਰਣ ਰਾਮ ਕੀ, ਤੇਰਾ ਨਾਮ ਵਕਰ ਵਪਾਰ ਜੀ। ਮੈਂ ਬਨਜਾਰਣ ਰਾਮ ਕੀ, ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ, ਤੇਰਾ ਨਾਮ ਵਕਰ ਵਪਾਰ ਜੀ। ਜੀ ਮੈਂ ਬਨਜਾਰਣ ਰਾਮ ਕੀ, ਤੇਰਾ ਨਾਮ ਵਪਾਰ ਜੀ, ਤੇਰਾ ਨਾਮ ਵਕਰ ਵਪਾਰ।
ਵਾਹਿਗੁਰੂ ਵਾਹਿਗੁਰੂ। ਹੱਥ ਜੋੜ ਕੇ ਪਾਠ ਵੀ ਕਰੀ ਹੱਥ। ਵਾਹਿਗੁਰੂ ਵਾਹਿਗੁਰੂ ਕਰੋ, ਵਾਹਿਗੁਰੂ ਵਾਹਿਗੁਰੂ ਕਿੱਦਾਂ ਕਰੀ ਦੀ? ਕਿੱਦਾਂ ਕਰਨੀ ਵਾਹਿਗੁਰੂ?
ਨਾ ਜਾਣਾ ਮੇਓ ਨਾ ਜਾਣਾ ਜਾਏ, ਜਾ ਦੁਖ ਲਾਗੇ।
ਵਾਹਿਗੁਰੂ ਕਰ। ਵਾਹਿਗੁਰੂ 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 ਵਾਹਿਗੁਰੂ। ਚਲੋ ਜੈ ਕਰੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਲਓ ਜੀ ਸੰਗਤੋਂ, ਪ੍ਰਸ਼ਾਦ ਛਕੋ। ਨਵਏ ਹਲੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦਰਸ਼ਨ ਕਰਕੇ ਸਾਰਿਆਂ ਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਿਓ, ਸ਼ੇਅਰ ਕਰਿਓ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ। ਜਾ ਵਾਹਿਗੁਰੂ ਜੀ, ਵਾਹਿਗੁਰੂ ਕਰਨੀ ਜੀ, ਵਾਹਿਗੁਰੂ ਜੀ। ਹੱਥ ਜੋੜੋ, ਹੱਥ ਜੋੜੋ, ਵਾਹਿਗੁਰੂ ਕਰੋ, ਵਾਹਿਗੁਰੂ ਜੀ। ਨਵੂ ਨੂੰ ਛੇਤੀ ਛੇਤੀ ਵੱਡਾ ਕਰ ਦੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਟੁੰਗਰੂ ਟੁੰਗਰੂ ਏ। ਹਾਂ, ਕੀ ਕੰਮ ਹੋ ਗਿਆ ਪ੍ਰਸ਼ਾਦ? ਕੀ ਇਹ ਪ੍ਰਸ਼ਾਦ ਹੋਰ ਮੰਗਦਾ? ਪ੍ਰਸ਼ਾਦ ਮਿਲਦਾ ਉਥੋਂ ਜੀ। ਵਾਹਿਗੁਰੂ ਜੀ ਵਾਹਿਗੁਰੂ। ਮੰਮਾ ਕਿੱਥੇ ਆ? ਮੰਮਾ ਆ ਗਈ, ਮੰਮਾ ਆ ਗਈ, ਮੰਮਾ ਆ ਗਈ। ਜੀ ਸਾਰੇ ਜਾਣੇ ਪ੍ਰਸ਼ਾਦਾ ਛਕੋ, ਗੁਰੂ ਦਾ ਲੰਗਰ ਅਟੂਟ ਬਰਸੇਗਾ। ਲਓ ਜੀ, ਅੱਜ ਆਏ ਅਸੀਂ ਆ ਆਪਣੀ ਢਿੰਬਰੀ ਲਈ ਡਾਈਪਰ ਲੈਣ, ਵੱਡੇ ਵੱਡੇ ਪੈਕਟ। ਸਰਦੀ ਸ਼ੁਰੂ ਹੋ ਗਈ। ਕਿੰਨੇ ਦਾ ਭਾਜੀ ਇਹ? ਜੀ ਆ ਗਏ ਆਪਾਂ ਫਾਈਨਲੀ ਘਰੇ ਤੇ ਸਾਡੀ ਢਿੰਗਰੀ ਆ ਦੇਖੋ, ਆ ਦੇ ਨਬੂ ਥੱਕ ਗਏ ਵਿਚਾਰੇ। ਆਂਦੇ ਸਾਰ ਮੰਮੀ ਦੀ ਢਿੱਡੀ ਦੇ ਉੱਤੇ ਚੜ੍ਹ ਕੇ ਸੌਣ ਦੀ ਤਿਆਰੀ। ਤੇ ਇੱਧਰ ਸਾਡਾ ਛੋਟੂ ਜਿਹਾ, ਇਹ ਵਿਚਾਰੇ ਨਾਲ ਬੜੀ ਨਾ ਇਨਸਾਫੀ ਹੁੰਦੀ ਹੈ ਬਹੁਤ ਜ਼ਿਆਦਾ। ਲਓ ਜੀ, ਨਵੂ ਲੈ ਕੇ ਆਇਆ ਆਪਣੇ ਵੀਰੇ ਲਈ ਆ ਗਿਫਟ। ਕਹਿੰਦਾ ਜਦੋਂ ਮੰਮੀ ਪਾਪਾ ਜਾਂਦੇ ਬਾਜ਼ਾਰ ਫਿਰ ਚੱਕਣਾ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਇਸ ਲਈ ਪਤਾ ਨਹੀਂ ਇਹਨੂੰ ਕੀ ਕਹਿੰਦੇ, ਕਮੈਂਟ ਕਰਕੇ ਤੁਸੀਂ ਦੱਸ ਦਿਓ। ਪਰ ਇਹ ਇੰਨਾ ਪਤਾ ਛੋਟਾ ਬੇਬੀ ਚੱਕਣ ਵਾਸਤੇ ਕੰਫਰਟੇਬਲ ਆ। ਲਓ ਜੀ, ਹੁਣ ਚੈੱਕ ਕਰੋ ਸੈਂਪਲ। ਇੱਦਾਂ ਕਰਕੇ ਨਵੂ ਹੁਣ ਬਾਜ਼ਾਰ ਲੈ ਕੇ ਜਾਇਆ ਕਰੂਗਾ। ਚੈੱਕ ਕਰੋ ਤੁਸੀਂ। ਗੁੱਡ ਈਵਨਿੰਗ ਫਰੈਂਡ, ਸ਼ਾਮ ਦੇ ਸਾਢੇ ਪੰਜ, ਹਲਕੀ ਫੁਲਕੀ ਨੀਂਦ ਤੋਂ ਬਾਅਦ ਚਾਹ ਪੀਣ ਲੱਗੇ ਹੁਣ ਆਪਾਂ ਉੱਠ ਕੇ, ਚਾਹ ਨਾਲ ਹਲਕਾ ਫੁਲਕਾ ਨਾਸ਼ਤਾ। ਤੇ ਤੁਸੀਂ ਵੀ ਕਰੋ ਇੰਜੋਏ ਸਾਡੇ ਨਾਲ ਚਾਹ। ਮਿਲਦੇ ਤੁਹਾਨੂੰ ਚਾਹ ਪੀ ਕੇ ਆਪਾਂ। ਲਓ ਜੀ, ਸਾਡਾ ਗੁੱਗੂ ਉੱਠ ਖੜਿਆ ਹੁਣ। ਆ ਤਿੰਨ ਤੋਂ ਸਮਝ ਹੀ ਗਏ ਹੋਣੇ ਤੁਸੀਂ। ਗੁੱਡ ਈਵਨਿੰਗ ਸਾਰਿਆਂ ਨੂੰ ਪਾਰੀ, ਸਾਰਿਆਂ ਨੂੰ ਪਾਰੀ, ਜਿਹੜੇ ਜਿਹੜੇ ਨਵੂ ਨੂੰ ਦੇਖਦੇ ਆ ਸਾਰਿਆਂ ਨੂੰ ਪਾਰੀ ਕਰ ਦੋ। ਹਾਂ, ਪਾਰੀ ਕਰ ਦੇ। ਓਕੇ, ਥੋੜੀ ਦੇਰ ਤੱਕ ਰੋਟੀ ਬਣਨ ਵਾਲੀ ਆ, ਫਿਰ ਆਪਾਂ ਖਾਣੀ ਏ। ਭੁੱਖ ਆਪਾਂ ਨੂੰ ਲੱਗ ਗਈ ਏ, ਰੋਟੀ ਦੀ ਤਿਆਰੀ ਚੱਲਦੀ ਪਈ ਆ। ਲਓ ਜੀ, ਰੋਟੀ ਛਕੋ ਆਪਣੇ ਨਾਲ ਤੁਸੀਂ ਸਾਰੇ ਜਾਣੇ, ਸਾਰੇ ਜਾਣੇ। ਜਿਹਨੂੰ ਜਿਹਨੂੰ ਭੁੱਖ ਲੱਗੀ ਆ ਆਪਣੇ ਨਾਲ ਆ ਕੇ ਰੋਟੀ ਛਕ ਸਕਦਾ।
ਤੁਸੀਂ ਵੀ ਕਰੋ, ਮੈਂ ਵੀ ਇੰਜੋਏ ਕਰ ਰਿਹਾ। ਹੈਂ, ਸ਼ਿਮਲਾ ਮਿਰਚ ਤੇ ਸਰੋਂ ਦਾ ਸਾਗ, ਪੰਜਾਬੀਆਂ ਦੀ ਸਪੈਸ਼ਲ ਆਈਟਮ। ਲਓ ਜੀ, ਗੁੱਡ ਨਾਈਟ ਫਰੈਂਡ, ਅੱਜ ਦਾ ਬਲੌਗ ਇੱਥੇ ਹੀ ਸਮਾਪਤ ਹੋ ਰਿਹਾ ਤੇ ਬਲੌਗ ਨੂੰ ਪਿਆਰ ਦਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਔਰ ਤੁਸੀਂ ਦੱਸਿਓ ਵੀ ਕਿਹੜੀ ਕਮੀ ਸੀ ਬਲੌਗ ਦੇ ਵਿੱਚ ਜਿਹੜੀ ਗਾਂਹ ਜਾ ਕੇ ਆਪਾਂ ਸੁਧਾਰ ਸਕਦੇ ਹਾਂ। ਠੀਕ ਹੈ ਜੀ, ਅੱਗੇ ਤੋਂ ਅੱਗੇ ਤੁਹਾਨੂੰ ਹੋਰ ਵਧੀਆ ਬਲੌਗ ਦੇਖਣ ਨੂੰ ਮਿਲਿਆ ਕਰੂਗੇ। ਤੇ ਅੱਜ ਦੀ ਸਮਾਪਤੀ ਆਪਾਂ ਕਿਚਨ ਤੋਂ ਕਰ ਰਹੇ ਹਾਂ ਆਪਣੇ। Bye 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 bye, ਢੱਕਣ ਬੰਦ।